ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਦੱਸਾਂਗੇ ਵੀ ਆਪਾਂ ਪੱਗ 'ਤੇ ਸਿਲਾਈ ਕਿਸ ਤਰ੍ਹਾਂ ਲਗਾ ਸਕਦੇ ਹਾਂ। ਆਪਾਂ ਪੱਗ ਸਿਲਾਈ ਮਾਰ ਕੇ ਜੋੜਾਂਗੇ, ਜਿਹੜਾ ਆਪਾਂ ਵੀ ਪੱਗ ਨੂੰ ਇੱਕੋ ਜਿਹਾ ਕਰਕੇ ਉਹਦੇ ਦੋ ਪਾਰਟ ਕਰਕੇ ਆਪਾਂ ਜਿਹੜਾ ਆਹ ਵਾਲਾ ਵਿਚਾਲੜਾ ਹਿੱਸਾ ਆਪਾਂ ਕੱਟ ਕਰ ਦੇਵਾਂਗੇ। ਇਸ ਦੀ ਕਟਿੰਗ ਕਰਨ ਤੋਂ ਬਾਅਦ ਆਪਾਂ ਖਿਲਾਰ ਕੇ ਇਹਨਾਂ ਨੂੰ ਦੋਨੋਂ ਪੱਲੇ ਆਪਾਂ ਸਿਲਾਈ ਕਰਾਂਗੇ। ਤੁਸੀਂ ਦੇਖ ਸਕਦੇ ਆ, ਆਪਾਂ ਸਿੱਧਾ ਪੁੱਠਾ ਦੇਖ ਕੇ ਫਿਰ ਆਪਾਂ ਸਟਿਚ ਕਰਨੀ ਆ। ਇਹ ਆਪਾਂ ਸਿਲਾਈ ਜਿੱਥੋਂ ਦੋਨਾਂ ਪਾਸੋਂ ਪੱਕਾ ਜਿਹਾ ਹੁੰਦਾ ਗਾ ਅਤੇ ਇਹ ਆਪਾਂ ਸਿਲਾਈ ਮਾਰਨੀ ਇਹਦੇ 'ਤੇ, ਜਿਹੜੀ ਪੱਕੀ ਪੱਕੀ ਲਾਈਨ ਆਉਂਦੀ ਹੈ, ਬਿੰਦੀਆਂ ਹੀ ਹੁੰਦੀਆਂ ਇਹਨਾਂ 'ਤੇ, ਸਾਰੇ ਆਪਾਂ ਸਿਲਾਈ ਲਗਾ ਕੇ ਇੱਕੋ ਜਿਹੀ ਸਾਰੀ ਪੱਗ ਨੂੰ ਜੋੜ ਦੇਵਾਂਗੇ। ਪਹਿਲਾਂ ਆਪਾਂ ਲਾਸਟ 'ਤੇ ਆਪਾਂ ਧਾਗਾ ਪੱਕਾ ਕਰਕੇ ਅਤੇ ਆਪਾਂ ਸਿਲਾਈ ਲਗਾ ਕੇ ਇਸ ਨੂੰ ਬਾਹਰ ਕੱਢ ਲਵਾਂਗੇ। ਫਿਰ ਆਪਾਂ ਥੋੜ੍ਹਾ ਜਿਹਾ ਫੋਲਡ ਕਰਕੇ ਦੇਖ ਸਕਦੇ ਹਾਂ ਤੁਸੀਂ ਸਿਲਾਈ ਕਿਸ ਤਰ੍ਹਾਂ ਆਉਂਦੀ ਆ। ਥੋੜ੍ਹਾ ਜਿਹਾ ਫੋਲਡ ਕਰਕੇ ਆਪਾਂ ਇਸੇ ਤਰ੍ਹਾਂ ਹੀ ਆਪਾਂ ਸਿਲਾਈ ਲਗਾ ਲੈਣੀ ਆ। ਇਹ ਆਪਾਂ ਸਿਲਾਈ ਜਮਾਂ ਮੈਚ ਕਰਦੀ ਧਾਗੇ ਧਾਗਾ ਲਾਉਣਾ ਜਿਹੜਾ ਆਪਾਂ ਪੱਗ ਦੇ ਨਾਲ ਦਾ। ਕਈ ਵਾਰੀ ਲੜ ਆਪਣੇ ਜਦੋਂ ਪੱਗ ਆਪਾਂ ਬੰਨ੍ਹਦੇ ਉੱਪਰ ਆ ਜਾਂਦਾ ਸਿਲਾਈ ਵਾਲਾ, ਅਤੇ ਤਾਂ ਜੋ ਮੈਚ ਹੋ ਜਾਂਦਾ ਵਿੱਚ ਹੀ ਧਾਗਾ। ਇਸੇ ਤਰ੍ਹਾਂ ਹੀ ਆਪਾਂ ਸਾਰੀ ਸਿਲਾਈ ਅਟੈਚ ਕਰ ਲੈਣੀ ਆ। ਲਾਸਟ 'ਤੇ ਵੀ ਆਪਾਂ ਇਸੇ ਤਰ੍ਹਾਂ ਹੀ ਸਿਲਾਈ ਅਟੈਚ ਕਰ ਲੈਣੀ ਆ। ਸਿਲਾਈ ਮਾਰ ਕੇ ਆਪਾਂ ਵੀ ਇਹਨੂੰ ਆਪਾਂ ਧਾਗੇ ਨੂੰ ਕੱਟ ਦੇਵਾਂਗੇ। ਦੇਖ ਸਕਦੇ ਹੋ ਤੁਸੀਂ ਸਿਲਾਈ ਕਿਸ ਤਰ੍ਹਾਂ ਅਟੈਚ ਹੋਈ ਹੈ, ਜਮਾਂ ਧਾਗਾ ਮੈਚ ਕਰਦਾ ਹੋਇਆ ਆਪਣੀ ਪੱਗ ਦੇ ਨਾਲ। ਦੇਖ ਸਕਦੇ ਹੋ ਤੁਸੀਂ ਸਿਲਾਈ ਕੀਤਾ ਹੋਇਆ, ਆਪਾਂ ਤੁਹਾਨੂੰ ਪਾਰਟ ਵੀ ਦਿਖਾ ਰਹੇ ਹਾਂ। ਦੇਖ ਸਕਦੇ ਹੋ ਬਹੁਤ ਵਧੀਆ ਫਿਨਿਸ਼ ਅਤੇ ਸਫਾਈ ਨਾਲ ਆਪਾਂ ਪੱਗ ਦੀ ਸਿਲਾਈ ਮਾਰੀ ਹੈ। ਧੰਨਵਾਦ।